ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਇਹ ਬੁੱਧਵਾਰ ਦਾ ਹੀ ਵਲੌਗ ਬਣਾਇਆ ਹੋਇਆ ਆ ਤੇ ਬਾਰਿਸ਼ ਹੋਣ ਕਰਕੇ ਤੇ ਸਾਰਿਆਂ ਨੇ ਫਰਮਾਇਸ਼ ਕਰੀ ਕਿ ਅੱਜ ਆਪਾਂ ਜਿਹੜੇ ਹੈਗੇ ਆ ਬ੍ਰੈਡ ਪਕੌੜਾ ਜਿਹੜਾ ਹੈਗਾ ਸਿੰਪਲ ਤਰੀਕੇ ਨਾਲ ਬਣਾਉਣਾ ਆ। ਤਾਂ ਉਹਦੇ ਲਈ ਆਪਾਂ ਨੇ ਵੇਸਣ ਛਾਣ ਲਿਆ ਆ। ਇਹਦੇ ਵਿੱਚ ਹਲਦੀ, ਨਮਕ, ਹਰੀ ਮਿਰਚ ਤੇ ਥੋੜੀ ਜਿਹੀ ਆਪਾਂ ਜਿਹੜੀ ਹੈਗੀ ਕਾਲੀ ਮਿਰਚ ਆ ਜਿਹੜੀ ਸਵਾਦ ਅਨੁਸਾਰ ਆਪਾਂ ਸਾਰਾ ਕੁਝ ਇਹਦੇ ਵਿੱਚ ਪਾ ਲਿਆ ਆ। ਇੱਧਰ ਤੇਲ ਆਪਣਾ ਜਿਹੜਾ ਗਰਮ ਹੋਣ ਲਈ ਰੱਖਿਆ ਹੋਇਆ ਵਾ। ਇਹਦਾ ਆਪਾਂ ਜਿਹੜਾ ਹੈਗਾ ਆ ਬੈਟਰ ਤਿਆਰ ਕਰ ਲੈਂਦੇ ਆ। ਇਹਦਾ ਘੋਲ ਆ ਜਿਹੜਾ ਪਤਲਾ ਕਰਨਾ ਆ ਆਪਾਂ ਨੇ। ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲੈਂਦੇ ਆ। ਚਲੋ ਜੀ, ਆਪਾਂ ਬਣਾ ਕੇ ਸਾਰਿਆਂ ਨੂੰ ਸਾਰਾ ਕੁਝ ਤੇ ਪਰਿਵਾਰ ਨਾਲ ਬੈਠ ਕੇ ਜਿਹੜਾ ਚਾਹ ਪਕੌੜਾ ਜਿਹੜਾ ਇੰਜੋਏ ਕਰਾਂਗੇ। ਸੋ ਆਪਾਂ ਪਹਿਲਾਂ ਇਹਦਾ ਬੈਟਰ ਜਿਹੜਾ ਤਿਆਰ ਕਰ ਲਈਏ। ਜੋਤੀ ਡੈਡੀ, ਇੱਥੇ ਮੰਮੀ ਕਹਿੰਦੀ ਸੀ ਆਪਣੇ ਅਖਬਾਰ ਪਏ ਆ, ਲਿਆਇਓ। ਪੇਟੀ ਤੇ ਕਹਿੰਦੀ ਸੀ ਮੰਮੀ ਪਏ ਆ। ਅੱਜ ਇਹਨਾਂ ਨੇ ਮੈਨੂੰ ਇੰਨੇ ਪੰਗੇ ਪਾਏ ਆ। ਪਹਿਲਾਂ ਇੱਕ ਮੈਂ ਬਲੌਗ ਬਣਾਇਆ ਬੁੱਧਵਾਰ ਨੂੰ, ਫਿਰ ਇਹਨਾਂ ਨੇ ਸਾਗ ਲਿਆ, ਤਾਂ ਹੁਣ ਵਿੱਚ ਸਾਗ ਦਾ ਵਲੌਗ ਚੱਲ ਰਿਹਾ, ਵਿੱਚੇ ਹੁਣ ਇਹਨਾਂ ਨੇ ਬ੍ਰੈਡ ਪਕੌੜੇ ਦਾ ਪੰਗਾ ਪਾਇਆ। ਇਹ ਘਰੇ ਆ ਤੇ ਟਿਕਣ ਹੀ ਨਹੀਂ ਦਿੰਦੇ ਮੈਨੂੰ। ਤੇ ਫਿਰ ਜਦੋਂ ਕੁਝ ਬਣਾਉਣੇ ਆ ਤੇ ਫਿਰ ਇਹ ਹੋ ਜਾਂਦਾ ਵੀ ਹਾਂ ਆਪਾਂ ਸ਼ੂਟ ਵੀ ਕਰ ਲਈਏ, ਹਨਾ। ਅੱਜ ਸਾਰਾ ਦਿਨ ਕਹਿੰਦੇ ਹੁੰਦੇ ਆ ਕੈਮਰਾ ਆਨ ਆ। ਜੋ ਜੋ ਬੁੱਧਵਾਰ ਨੂੰ ਅਸੀਂ ਕੀਤਾ ਕੈਮਰੇ 'ਚ ਸਾਰਾ ਰਿਕਾਰਡ ਕੀਤਾ। ਠੀਕ ਹੈ, ਇਦਾਂ ਕਹਿੰਦੇ ਸੀ ਨਾ
ਆਹੋ, ਉਹਦਾ ਜਿੰਨਾ ਪਤਲਾ ਹੋ ਜਾਊਗਾ ਉਹਨਾਂ ਉਹਨਾਂ
ਜੀ। ਠੀਕ ਆ ਜੀ, ਠੀਕ ਆ। ਇਹ ਸਾਡੇ ਹਲਵਾਈ ਸਾਹਿਬ ਸਾਨੂੰ ਸਕੀਮ ਦਿੰਦੇ ਆ ਵੀ ਇਦਾਂ ਇਦਾਂ ਬਣਾਉਣਾ। ਹੁਣ ਮੇਰੀ ਮਦਦ ਕਰੋ। ਹੈ
ਆਹ ਫੜਕਾ ਜਿਹਾ ਹਜੇ ਕਿਹੜਾ ਗਰਮ ਹੋਇਆ।
ਬਹੁਤ ਗਰਮ ਆ ਤੇਲ, ਬਹੁਤ ਗਰਮ ਆ। ਮੈਨੂੰ ਝਾਰਨੀ ਨਹੀਂ ਮਿਲੀ, ਕਿੱਥੇ ਆ? ਮੰਮੀ ਦੀ ਰੱਖੀ ਹੋਈ ਆ। ਕੱਲ ਹਲੇ ਮੈਂ ਉਹ ਕੱਢ ਕੇ ਹਟੀ ਆ ਉਹਦੇ ਨਾਲ ਗੁਲਗੁਲੇ, ਤੇ ਹੁਣ ਅੱਜ ਝਾਰਨੀ ਨਹੀਂ ਦੀਂਦੀ ਮੈਨੂੰ।
ਬਾਹਰ
ਪਤਾ ਨਹੀਂ, ਮੈਂ ਕੱਲ ਗੁਲਗੁਲੇ ਕੱਢਿਆ, ਮੰਮੀ ਨੇ ਕੱਲ ਝਾਰਨੀ ਰੱਖੀ ਆ ਧੋ ਕੇ। ਆ ਪਈ ਆ, ਇੱਥੇ ਪੋਣਾ ਪਿਆ ਵਾ ਨੀਲਾ ਡੱਬੀਆਂ ਵਾਲਾ, ਉਹਦੇ ਨਾਲ ਪੂੰਝ ਲਓ ਇਹਨੂੰ। ਪੂੰਝਿਓ, ਇੱਥੇ ਪਿਆ ਸੀਗਾ
ਇੱਥੇ ਹੈ ਨਹੀਂ।
ਯਾਰ, ਮੈਂ ਰੱਖਿਆ ਵਾ ਚਿੱਟਾ ਤੇ ਨੀਲਾ। ਇਹਦੇ ਨਾਲ ਕਰ ਦੋ, ਗਿੱਲੀ ਆ ਫਿਰ ਜੇ ਉਹਦੇ ਵਿੱਚ ਪਾਈ ਆਪਾਂ ਤੇ ਛਣ ਛਣ ਹੋ ਜਾਣੀ ਸਾਰੀ। ਅੱਜ ਇਹਨਾਂ ਨੂੰ ਆਪਾਂ ਇਹ ਦੇਖੋ ਮੇਰੇ ਕੰਮ ਵਧਾਉਂਦੇ ਆ, ਤੇ ਮੈਂ ਕਿਹਾ ਤੁਸੀਂ ਨਾਲ ਕੰਮ ਕਰਾਓ ਫਿਰ ਮੇਰੇ, ਆ ਜਾਓ, ਕੱਢੋ ਬ੍ਰੈਡ ਕਢਾਓ ਨਾਲ।
ਲੈ ਹੋ ਗਿਆ ਰੜਦਾ। ਪਾ ਤਾਂ ਮੈਂ ਹੀ ਛੱਡ ਦੋ, ਧੋ ਲਓ ਹੱਥ ਤੁਸੀਂ। ਪਾ ਦੂੰ ਮੈਂ, ਬਸ ਤੁਹਾਨੂੰ ਕੋਲੇ ਹੀ ਖੜਾਉਣਾ। ਤਾਂ ਟਾਈਮ ਬੜਾ, ਮੈਨੂੰ ਇੰਨਾ ਟਾਈਮ ਥੋੜੀ ਲੱਗਦਾ ਹੁੰਦਾ ਬ੍ਰੈਡ ਕੱਢਣ ਨੂੰ। ਗਿੱਲੀ ਆ ਝਾਰਨੀ ਵਿੱਚ ਪਾਤੀ ਆ ਦਵਾ ਦਵਾ। ਕਿੰਨਾ ਕਿੰਨਾ ਦੇ ਘਰ ਦੇ ਇਦਾਂ ਹੈਲਪ ਕਰਦੇ ਆ ਦੇਖੋ। ਨਾਲ ਮੇਰੇ ਪਕੌੜੇ ਕਢਾਉਣ ਲਾਏ ਅੱਜ, ਮੈਂ ਕਿਹਾ ਕਢਾਓ ਨਾਲ। ਇਹਨੂੰ ਤੁਸੀਂ ਨਾ ਆਪਦੇ ਲੋਟ ਰੱਖ ਲਿਓ ਜਿੱਥੇ ਤੁਹਾਡਾ ਹੱਥ ਲੋਟ ਰਹੇ। ਇਹਨਾਂ ਨੂੰ ਪਹਿਲਾਂ ਰਾੜ ਲੈਣ ਦਿਓ ਬਈ ਇੱਕ ਸਾਈਡ ਤੋਂ, ਤੁਸੀਂ ਤਾਂ ਘਾਲਾ ਮਾਲਾ ਕਰਦੇ ਆ।
ਹਟ ਜਾ।
ਇੱਥੇ ਰੱਖੋ, ਇਧਰੋਂ ਰਾੜ ਲੈਣ ਦਿਓ, ਫੇਰ ਦੂਜੀ ਸਾਈਡ ਤੋਂ ਰਾੜਿਓ। ਤੇ ਮੈਂ ਸਾਗ ਦੇਖ ਕੇ ਆਉਣੀ ਆ।
ਬਾਹਲੀ ਨਹੀਂ ਜਾਣ ਨੇ ਹੈਗੇ ਫਿਰ ਤਾਂ।
ਨਾ ਫੇਰ ਕੱਚੇ ਖਾਣੇ ਆ, ਦੱਸੋ ਬੇਸਣ ਕੱਚਾ ਖਾਣਾ। ਬਸ ਖੜੇ ਹੀ ਰਹੋ ਇੱਥੇ, ਤੁਹਾਨੂੰ ਅੱਜ ਸਜ਼ਾ ਹੀ ਆ। ਤੁਸੀਂ ਤਾਂ ਬਈ ਰਾੜਨ ਨਹੀਂ ਦਿੰਦੇ ਇੱਕ ਸਾਈਡ ਤੋਂ। ਜੇ ਰੜੂਗੇ ਤਾਂ ਸਵਾਦ ਬਣੂਗੇ, ਅੱਧ ਰੜੇ ਥੋੜੀ ਸਵਾਦ ਲੱਗਣਗੇ। ਆਪਣੇ ਘਰੇ ਕੜਾਈ ਨਹੀਂ ਵਿਹਲੀ ਰਹਿੰਦੀ। ਕੱਲ ਗੁਲਗੁਲੇ ਕੱਢਤੇ, ਪਰਸੋਂ ਚੌਥੇ ਵੀ ਪਕੌੜੇ ਕੱਢ ਕੇ ਖਾਦੇ ਉਹਦੇ, ਪਰ ਮੈਂ ਮੈਨੂੰ ਵੀਡੀਓ ਨਹੀਂ ਬਣਾਈ ਹੈਗੀ। ਸਾਡੇ ਘਰੇ ਆਏ ਕਮਲ ਪੈਂਦਾ, ਮੈਨੂੰ ਗਰਮੀ 'ਚ ਮਾਰਦੇ ਆ, ਨਾਲ ਹੀ ਮਾਰੂ ਤੁਹਾਨੂੰ ਅੱਜ। ਸਾਰੇ ਮੈਨੂੰ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਮੈਂ ਲਾਈਵ ਦੇ ਵਿੱਚ ਤੁਹਾਡੀ ਚ ਆਉਂਦੀ ਆ, ਕਹਿੰਦੇ ਨੇ ਭਾਜੀ ਤਾਂ ਸਾਊ ਬਹੁਤ ਆ। ਆ ਦੇਖ ਲਓ, ਭਾਜੀ ਨੇ ਅੱਜ ਮੀਂਹ ਇੰਨਾ ਪੈਂਦਾ ਸੀ, ਮੈਨੂੰ ਦੋ ਵਾਰੀ ਤਾਂ ਮੀਂਹ 'ਚ ਨਵਾਤਾ, ਭਿਉਂ ਤਾਂ, ਮਤਲਬ ਕੰਮ ਇੰਨੇ ਗਣਾਈ ਜਾਂਦੇ ਆ। ਸਾਗ ਹਲੇ ਰਿੱਝਿਆ ਨਹੀਂ ਮੇਰਾ, ਉੱਤੋਂ ਦੀ ਮੈਨੂੰ ਪਕੌੜਿਆਂ ਦਾ ਆਰਡਰ ਮਾਰਤਾ, ਤੇ ਹਲੇ ਆਥਣ ਦਾ ਹੀ ਪਤਾ ਨਹੀਂ ਕੀ ਕੁਛ ਕਰਨਾ ਵਾ।
ਸਾਊ ਤਾਂ ਰੱਬ ਦਾ ਨਾਂ ਹੀ ਆ, ਸਾਊ ਸੂ ਕੋਈ ਨਹੀਂ ਇੱਥੇ। ਸਾਰੇ ਕਹਿੰਦੇ ਬੋਲਦੇ ਨਹੀਂ, ਬੋਲਦੇ ਨਹੀਂ, ਇਹ ਕੈਮਰੇ ਮੂਹਰੇ ਨਹੀਂ ਬੋਲਦੇ। ਹੱਸੀ ਜਾਂਦੇ ਆ ਹੁਣ ਮੇਰੇ ਔਰਲੇ ਹੋ ਕੇ ਖੜੇ, ਮੇਰੇ ਹੱਸੀ ਜਾਂਦੇ ਆ। ਇੰਨੇ ਰਾੜੀ ਦੇ ਹੁੰਦੇ ਤੇ
ਆਹ ਬਾਹਲੇ ਹੋ ਜਾਣੇ ਆ।
ਬਾਹਲੇ ਕਿਉਂ ਆ ਜਾਣੇ ਨੇ, ਦੇਖ ਲਓ। ਦੇਖੋ ਮੈਨੂੰ ਪਕੌੜੇ ਕੱਢਣ ਸਿਖਾਉਂਦੇ, ਕਹਿੰਦੇ ਬਾਹਲੇ ਹੋ ਜਾਣੇ ਆ। ਲੈ ਕੱਢੋ ਕੱਢੋ ਵਧੀਆ, ਮੈਂ ਕੱਢਦੀ ਆ ਨਾ ਆਰਾਮ ਨਾਲ।
ਸੁੱਕਣ ਲੱਗ ਜਾਣੇ ਆ।
ਲੈ ਮੈਂ ਕਹਿੰਦੀ ਤੁਹਾਨੂੰ ਹੋਟਲ ਹੀ ਖੋਲ ਦਿੰਨੇ ਆ,
ਆ ਖੁੱਲ ਗਿਆ।
ਹੋਰ ਕੀ। ਰਾੜ ਦੋ। ਚਲੋ ਜੀ ਆਪਾਂ ਸਾਰੇ ਇਸ ਤਰ੍ਹਾਂ ਪਕੌੜੇ ਜਿਹੜੇ ਰਾੜ ਕੇ ਤੇ ਕੱਢ ਲਈਏ। ਦੇਖੋ ਕਿੱਦਾਂ ਰਾੜ ਰਾੜ ਕੇ ਆਪਾਂ ਇਦਾਂ ਲਾਲ ਲਾਲ ਕਰ ਲੈਣੇ ਆ ਕੱਢ, ਤੇ ਬਾਕੀ ਸਾਰੇ ਵੀ ਆਪਾਂ ਇਸੇ ਤਰ੍ਹਾਂ ਜਿਹੜੇ ਹੈਗੇ ਪੂਰ ਪਾ ਪਾ ਕੇ ਤੇ ਕੱਢ ਲਾਂਗੇ। ਤੇ ਆ ਇਹਨਾਂ ਨੂੰ ਇੰਨੀ ਸਜ਼ਾ ਆ ਵੀ ਮੈਨੂੰ ਕੰਮ ਵਧਾਉਂਦੇ ਆ ਨਾ, ਅੱਜ ਇਹਨਾਂ ਨੂੰ ਇੱਥੇ ਰਸੋਈ 'ਚ ਹੀ ਰੱਖਣਾ ਨਾਲ। ਪਕੌੜੇ ਜਿੰਨਾ ਚਿਰ ਨਿਕਲਦੇ ਨੇ ਉਨਾ ਚਿਰ ਇੱਥੇ ਹੀ ਰਹਿਣਗੇ। ਨੱਪ ਕੇ ਕੀ ਦਿੰਨੇ ਖੋਲੇ
ਰਾੜ ਹੋ ਜਾਣਾ।
ਨਹੀਂ, ਵਧੀਆ ਬਣੇ ਆ,
ਹਾਂ।
ਸੌਫਟ ਆ। ਬਸ ਘੋਲ ਪਤਲਾ ਕਰ ਲਵੇ ਜੇ ਐਂ ਕੱਢਣੇ ਹੋਵੇ। ਚਾਹ ਪਕੌੜਾ ਜਿਹਨੇ ਛਕਣਾ ਆ ਸਕਦੇ ਆ, ਨਾਲ ਸੌਸ ਦੇ ਚਾਹ ਪਕੌੜਾ, ਬ੍ਰੈਡ ਪਕੌੜਾ। ਅਸੀਂ ਦੋਨੋਂ ਰਹਿ ਗਏ ਕੱਢਦੇ ਕੱਢਦੇ ਖਾਣ ਵੱਲੋਂ, ਸਾਰਿਆਂ ਨੇ ਖਾ ਲਏ ਨਾਲ ਦੀ ਨਾਲ, ਗਰਮ ਗਰਮ। ਬਹੁਤ ਸਵਾਦ ਬਣੇ ਆ।
ਚਲੋ ਜੀ, ਜੇਕਰ ਵਧੀਆ ਲੱਗੀ ਵੀਡੀਓ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।